ਤੂੰ ਬਾਹਰ ਹੀ ਬੈਠੀ?
ਬਾਹਰ ਕੀ ਬੈਠਣਾ ਵਾ, ਮੰਮੀ ਦੇ ਆਉਣ ਦਾ ਟਾਈਮ ਹੋ ਗਿਆ ਵਾ।
ਹਾਂ।
ਪਹਿਲਾਂ ਤਾਂ ਮੈਂ ਪੱਖਾ ਚਲਾਇਆ ਸੀ ਤੇ ਹੁਣ ਮੈਂ ਕਿਹਾ ਵੀ ਚੱਲ ਬਾਹਰ ਬਹਿ ਜਾਂਦੀ, ਮੰਮੀ ਨੇ ਕਹਿਣਾ ਪੱਖਾ ਕਿਉਂ ਚਲਾਇਆ ਵਾ।
ਅੱਛਾ।
ਹਮ।
ਠੀਕ।
ਆ ਕੀ ਲਿਆਂਦਾ?
ਇਹ ਸ਼ਰਟ ਲਿਆਂਦੀ।
ਸੋਹਣੀ ਆ ਸ਼ਰਟ ਹੈ ਨਾ?
ਹੂੰ।
ਤੁਹਾਡੇ ਕੋਲ ਪੈਸੇ ਕਿੱਥੋਂ ਆਏ?
ਪੈਸੇ ਬਚੇ ਹੀ ਮੇਥੋਂ ਤੇ ਜਿੱਦੇ ਗਏ ਆਪਾਂ, ਮਾਤਾ ਨੇ ਦਿੱਤੇ ਸੀ ਉਹ 'ਚੋਂ ਬਚਾ ਲਏ ਮੈਂ।
ਅੱਛਾ।
ਆਹ।
ਸ਼ਰਟ ਤੇ ਸੋਹਣੀ ਆ।
ਆਹ ਤਾਂ ਮੈਨੂੰ ਚੰਗੀ ਲੱਗੀ, ਮੈਂ ਕਿਹਾ ਚੱਲ ਲੈ ਜਾਂਦੇ ਆ।
ਤੇ ਜਦੋਂ ਮੰਮੀ ਨੇ ਸ਼ਰਟ ਵੇਖੀ ਤੇ ਉਹਨੇ ਕਿਹਾ ਪੁੱਛਣਾ ਤੇ ਹੈ ਵਾ ਪੈਸੇ ਕਿੱਥੋਂ ਆਏ?
ਤੇ ਮੈਂ ਕਹਿਣਾ ਮੇਰੇ ਯਾਰ ਦੋਸਤ ਨੇ ਮੈਨੂੰ ਗਿਫਟ ਦਿੱਤਾ।
ਆਹੋ, ਇਹ ਗੱਲ ਸਹੀ ਆ।
ਆਹ, ਇੱਦਾਂ ਕਹਿ ਦਾਂਗੇ, ਹੋਰ ਝੂਠ ਤੇ ਬੋਲਣਾ ਹੀ ਆ, ਮੈਨੂੰ ਚੰਗੀ ਪਾਉਣੀ ਤੇ ਹੈਗੀ ਕਿ ਨਹੀਂ?
ਹਮ ਹਮ। ਆਹੋ, ਇਹ ਤੇ ਹੈ ਹੀ ਆ।
ਆਹ, ਮੈਨੂੰ ਚੰਗੀ ਲੱਗੀ।
ਹਾਂ, ਮੰਮੀ ਦੇ ਵੱਸ ਹੋਵੇ ਤੇ ਮੰਮੀ ਦੇ ਪੁਰਾਣੇ ਪਾ ਭੇਜੇ।
ਆਹ, ਤੁਹਾਨੂੰ ਕਿਹੜੀ ਪਾਉਣ ਦੇਣੀ ਮੁੜ ਕੇ।
ਆਹੋ।
ਆਹੋ, ਇਹ ਤੇ ਬਹਾਨੇ ਭੁੰਨਣਾ ਕਦੋਂ।
ਹਮ।
ਚੰਗੀ ਆ?
ਨਹੀਂ, ਸੋਹਣੀ ਆ ਸ਼ਰਟ।
ਤੇ ਮਾਤਾ ਗਈ ਕਿੱਥੇ ਆ?
ਮਾਤਾ ਗਈ ਲਸੂੜੇ ਲੈਣ।
ਕਿੱਥੋਂ?
ਅੰਮ੍ਰਿਤਸਰੋਂ।
ਮਾਸੀ ਦੇ ਪਿੰਡੋਂ?
ਹਾਂ।
ਕਮਾਲ ਹੋ ਗਈ ਆ ਇੱਥੇ ਪੰਜ।
ਫੋਨ ਆਇਆ ਸੀਗਾ ਮਾਸੀ ਦਾ, ਕਹਿੰਦੇ ਲਸੂੜੇ ਬੂਟਾ ਭਰਿਆ ਪਿਆ ਲਸੂੜਿਆਂ ਦਾ।
ਹਾਂ। ਇੱਥੇ ਰੇਹੜੀ ਤੇ ਪੰਜਾਹ ਰੁਪਏ ਕਿਲੋ ਨਾ ਰੁਲਦੇ ਫਿਰਦੇ ਆ ਲਸੂੜੇ, ਤੇ ਉਹਨਾਂ ਇਹਨੇ ਕਿਰਾਇਆ ਫਲਾ ਆਉਣਾ ਉਹਨੇ।
ਹਾਂ। ਤੁਹਾਨੂੰ ਲੱਗਦਾ ਵੀ ਮਾਤਾ ਕਿਰਾਇਆ ਲਾਊਗੀ? ਉਹ ਤਾਂ ਸਵੇਰ ਦੀ ਚਾਰ ਵਾਲੀ ਵਜੇ ਵਾਲੀ ਬੱਸ ਜਿਹੜੀ ਆ ਨਾ, ਸਰਕਾਰੀ ਜਿਹੜੀ ਜਾਂਦੀ ਆ, ਉੱਤੇ ਗਈ ਆਧਾਰ ਕਾਰਡ ਲੈ ਕੇ।
ਆਹੋ। ਅਸਾਂ ਦੱਸਿਆ ਨਹੀਂ ਉਹਦਾ, ਮੈਂ ਤੇ ਸੁੱਤਾ ਫਿਰ ਦੱਸਿਆ ਨਹੀਂ ਚੜਾ ਕੇ ਕੌਣ ਆਇਆ ਉਹਨੂੰ, ਆਪੇ ਚੱਲ ਕੇ ਤੁਰ ਕੇ ਇੱਥੋਂ।
ਤੇ ਤੁਰ ਕੇ ਚਲੇ ਗਏ, ਕਹਿੰਦੇ ਉਹਨਾਂ ਤੇਲ ਉਹਨੇ ਫੂਕ ਦੇਣਾ ਵਾ, ਇਹਨੂੰ ਨੀ ਦੱਸਣਾ।
ਕਮਾਲ ਹੀ ਕਰਦੀ ਮਾਤਾ ਵੀ ਨਾ।
ਹਾਂ, ਮਾਤਾ ਤੁਰ ਕੇ ਚਲੇ ਗਈ, ਉਹ ਤੇ ਤਿੰਨ ਵਜੇ ਦੀ ਤੁਰੀ ਤੇ ਚਾਰ ਵਜੇ ਵਾਲੀ ਬੱਸ ਫੜ ਲਈ ਹੋਣੀ ਨੇ।
ਲਸੂੜੇ ਲੈਣ ਗਈ।
ਆਹੋ।
ਚੰਗੀ ਸ਼ਿਕਾਇਤ ਇੱਥੇ ਰੁਲਦੇ ਫਿਰਦੇ ਈ ਉਹ।
ਤੇ ਹੁਣ ਵੀ ਵਾਹ ਵੇਖ ਲੈ ਲੇਟ ਹੋ ਗਈ ਮਾਤਾ, ਤੇ ਮੈਨੂੰ ਲੱਗਦਾ ਵਾ ਵੀ ਫੇਰ ਉਹ ਆਧਾਰ ਕਾਰਡ ਵਾਲੀ ਬੱਸ ਹੀ ਉਡੀਕਦੀ ਹੋਣੀ ਆ।
ਬੱਸ ਤੇ ਆਉਣੀ ਵਾਲੀ ਆ ਫੇਰ।
ਆਹੋ।
ਤੇ ਉਹਨੇ ਏਡਾ ਵੇਲਾ ਉਹਨੇ ਫੋਨ ਨਹੀਂ ਕਰਨਾ ਵੀ ਮੈਨੂੰ ਲੈ ਜੇ ਆ ਕੇ।
ਨਾ, ਉਹਨੇ ਵੀ ਤੇਲ ਫੂਕ
ਉਹਨੇ ਗਰਮੀ 'ਚ ਮਰ ਜਾਣਾ ਵਾ, ਮੈਂ ਤੁਰ ਕੇ ਆਉਣਾ ਵਾ, ਤੇਲ ਨਾ ਫੂਕਿਆ ਜਾਏ ਬਸ।
ਹਾਂ, ਤੇਲ ਬਚਾਉਣਾ ਉਹਨੇ।
ਤੇਲ ਬਚਾਉਣਾ ਹੀ ਉਹਨੇ। ਜੇ ਬੰਦਾ ਆਪ ਫੋਨ ਕਰਕੇ ਲੈਣ ਚਲ ਗਿਆ ਤੇ ਉਹਨੇ ਗਾਲਾਂ ਗਲ ਪੈ ਜਾਣਾ।
ਆਹੋ।
ਉਹਨੇ ਕਹਿਣਾ ਤੂੰ ਸੂਹਾਂ ਲੈਣ ਨੂੰ ਫਿਰਦਾ, ਕਿੱਥੋਂ ਕਿੱਥੋਂ ਫੋਨ ਕਰ ਲਿਆ, ਕੀ ਕਰ ਲਿਆ, ਕੀ ਨਹੀਂ ਕਰ ਲਿਆ।
ਹੂੰ, ਚਲੋ ਕੋਈ ਨਹੀਂ ਹੁਣ, ਚੱਲ ਲਸੂੜਿਆਂ ਦਾ ਅਚਾਰ ਤੇ ਖਾਵਾਂਗੇ ਨਾ।
ਆਹੋ, ਚੰਗਾ ਹੁੰਦਾ ਤੇ ਲਸੂੜਾਂ ਦਾ ਅਚਾਰ ਉੱਦਾਂ।
ਹਾਂ।
ਚੱਲ ਫਿਰ ਆ ਚੱਲੀਏ ਅੰਦਰ,
ਚਲੋ।
ਪਾਣੀ ਪੂਣੀ ਪੀਏ। ਤੇ ਪਤਾ ਨਹੀਂ ਕਦੋਂ ਪਹੁੰਚਣਾ ਈ। ਮੈਂ ਤੇ ਏਸੀ ਲਾ ਕੇ ਘੜੀ ਨਾ ਠੰਡਾ ਕਰ ਲਾਂ ਕਮਰਾ।
ਆਏ, ਏਸੀ ਹੇਠਾਂ ਨਹੀਂ ਬਹਿਣਾ ਹੈਗਾ।
ਉਹ ਬਹਿ ਦੇ ਦੋ ਮਿੰਟ ਮਾਤਾ ਨੇ।
ਮਾਤਾ ਆਉਣ ਵਾਲੀ ਆ।
ਕੁਛ ਨਹੀਂ ਹੁੰਦਾ, ਮੈਂ ਤਾਂ ਲੱਗਾ ਬੈਠ ਕਮਰਾ ਠੰਡਾ ਲੱਗਾ ਹੀ ਕਰਨ।
ਮੈਂ ਨਹੀਂ ਬਹਿਣਾ ਬੂਣਾ ਹੈਗਾ, ਬਾਅਦ ਚ ਮੈਂ- ਮਾਤਾ ਨੇ ਮੈਨੂੰ ਪਤਾ ਕਿੰਨੀਆਂ ਗੱਲਾਂ ਕਰਨੀਆਂ ਵਾ।
ਤੂੰ ਤੇ ਬਹੁਤਾ ਹੀ ਡਰਦੀ ਆ ਤੇ। ਆਹ, ਤੂੰ ਤੇ ਬਹੁਤਾ ਹੀ ਡਰਦੀ ਆ ਨਾ ਮਾਤਾ ਤੋਂ। ਕੋਈ ਨਹੀਂ ਹੁੰਦਾ, ਮੈਂ ਲੱਗਾ ਕਰਨ।
ਮਾਤਾ ਨੂੰ ਤਾਂ ਸੁਪਨਾ ਆ ਜਾਣਾ ਵੀ ਏਸੀ ਛੱਡਿਆ ਇਹਨਾਂ ਨੇ।
ਲੈ ਵੀ ਏਸੀ ਥੱਲੇ ਸੌਂਦਾ ਤਾਂ ਬੜਾ ਨਜ਼ਾਰਾ ਈ, ਕਿੰਨਾ ਠੰਡਾ ਕਰਦਾ ਈ ਉਹ। ਮਾਤਾ ਨਾ ਨਾ ਘਰ ਹੋਵੇ ਤੇ ਫੇਰ ਹੀ ਸੁੱਖ ਮਿਲਦਾ ਈ, ਤੇ ਤੇ ਮਾਤਾ ਦੇ ਨੇ ਚਲਾਉਣ ਨਹੀਂ ਦਿੰਦੀ। ਚੱਲ ਜੋਦੇ ਅੱਜ ਤੇ ਲੈ ਨਜ਼ਾਰਾ, ਮਾਤਾ ਰੋਜ਼ ਚੱਲ ਜਾ ਕਰੇ ਲਸੂੜੇ ਲੈਣ। ਸੌਂ ਜਾ ਘੜੀ ਹੁਣ।
ਵੇਖਾਂ ਕਿਤਨਾ ਏਸੀ ਛੱਡ ਕੇ ਤੇ ਪਏ ਆ। ਮੈਂ ਕਿਤੇ ਰੁਪਈਆ ਰੁਪਈਆ ਜੋੜਦੀ ਰਹਿਨੀ ਆ। ਪਿੰਡੋਂ ਤੁਰ ਕੇ ਆਈ ਆ ਮੈਂ ਗਰਮੀ ਦੇ ਵਿੱਚ, ਤੇ ਕਿਤਨਾ ਸੁੱਤਾ ਵਾ। ਜਿੰਨੇ ਦਾ ਮੈਂ ਲਸੂੜੇ ਲੈ ਕੇ ਆਈ ਆ, ਇਹਨਾਂ ਤੇ ਇੰਨਾ ਬਿੱਲ ਬਾਹਰ ਆ ਜਾਣਾ ਮੈਨੂੰ, ਮੀਟਰ ਬਾਲ ਦਿੱਤਾ ਹੋਣਾ ਵਾ। ਕਦੀ ਨੀਂਦ ਆਈ ਆ?
ਮੈਂ ਆਖਰੇ ਸੁਪਨਾ ਆਉਣ ਡਿਆ ਮੈਨੂੰ, ਤੂੰ ਆ ਗਈ ਆ?
ਸੁਪਨਾ ਕਾਹਦਾ ਆਉਣ ਡਿਆ ਵਾ? ਕੀ ਸੁਪਨਾ ਆਉਣ ਡਿਆ ਸੀ?
ਸੁਪਨਾ ਇਹੋ ਹੀ ਵੀ ਸੁ- ਕੀ ਦੱਸਾਂ ਤੈਨੂੰ ਹੁਣ। ਅੱਛਾ ਕਦੋਂ ਦੀ ਆਈ ਆ? ਆਈ ਆ
ਅਜੇ ਆਈ ਆ ਕਿ ਆਉਣੀ ਡਈ ਆ ਹਜੇ?
ਤੇ ਤੂੰ ਫੋਨ ਕਰ ਦਿੰਦੀ, ਮੈਂ ਤੈਨੂੰ ਪਿੱਛੋਂ ਲੈ ਆਉਂਦਾ।
ਆਹੋ, ਤੇਲ ਇੰਨਾ ਬਾਲਣਾ ਸੀ ਤੇ ਮੈਂ ਤੁਰ ਕੇ ਆ ਗਈ, ਹਵਾ ਵਗਣ ਡਈ ਆ।
ਗੋਡੇ ਗੋਡੇ ਗਰਮੀ ਆ ਮਾਤਾ, ਤੈਨੂੰ ਮੋਪੜ ਦੇ ਵਿੱਚ ਚੜਾ ਲਿਆਉਣਾ ਸੀ।
ਚੜਾ ਲਿਆਉਣਾ ਸੀ ਮੈਂ, ਤੂੰ ਤਾਂ ਸੁੱਤਾ ਸੀ, ਤੂੰ ਮੈਨੂੰ ਮੋਪੜ ਤੇ ਕਿੱਥੋਂ ਚੜਾ ਲਿਆਉਣਾ ਸੀ?
ਤੇ ਮੈਨੂੰ ਪਤਾ ਲੱਗਦਾ ਤੇ ਫੇਰ ਹੀ ਆਉਂਦਾ ਮੈਂ।
ਪਤਾ ਲੱਗਦਾ ਤੇ ਮੇਰੇ ਕੋਲ ਕੀ ਸੀ ਜਿਹੜਾ ਮੈਂ ਤੈਨੂੰ ਫੋਨ ਕਰਨਾ ਸੀ?
ਬਸ ਇੰਨੇ ਮਾਸੀ ਨੇ ਲਸੂੜੇ ਦਿੱਤੇ ਸੀ।
ਤੇ ਹਾਂ ਥੋੜੇ ਆ,
ਹਾਂ ਤੇ ਗਈ ਤੇ ਲਫਾਫਾ ਭਰ ਲਿਆਉਂਦੀ ਫਿਰ ਵੱਡੇ ਦੇ।
ਜਿੰਨੇ ਹੈਗੇ ਸੀ ਉਹਨੇ ਮੈਨੂੰ ਦੇ ਦਿੱਤੇ ਤੇ ਕੁਛ ਉਹਨਾਂ ਨੇ ਆਪ ਰੱਖ ਲਏ।
ਜਿੰਨੇ ਆ ਲਸੂੜੇ ਲਿਆਂਦੇ ਆ ਨਾ, ਉਹਨਾਂ ਤੋਂ ਖਰਚਾ ਆਪ ਕਰ ਆਈ ਹੋਣੀ।
ਮੈਂ ਨੀ ਕੋਈ ਖਰਚਾ ਕੀਤਾ, ਨਾਲੇ ਤੈਨੂੰ ਪਤਾ ਮੈਂ ਖਰਚਾ ਕਰਦੀ ਆ।
ਨਹੀਂ ਉਹ ਤਾਂ ਮੈਨੂੰ ਪਤਾ, ਪਰ ਫੇਰ ਵੀ ਏਡੀ ਦੂਰ ਜਾਣਾ ਆਉਣਾ, ਕੋਈ ਨਾ ਕੋਈ ਰਾਜ ਖਾਦਾ ਪੀਤਾ ਹੋਊ ਕੋਈ ਕਿਰਾਇਆ ਕਰਵਾਇਆ।
ਆਹੋ ਖਾਧਾ ਪੀਤਾ ਵਾ, ਕੀ ਖਾਣਾ ਹੈਗਾ? ਰੋਟੀ ਸਵੇਰੇ ਖਾ ਲਈ ਤੇ ਮੈਂ ਆ ਗਈ।
ਤੇ ਮਾਸੀ ਨੇ ਕਿਹਾ ਨੀ ਤੂੰ ਵੀ ਰਹਿ ਪਾ?
ਉਹ ਤਾਂ ਬੜਾ ਜ਼ੋਰ ਲਾਉਂਦੀ ਸੀਗੀ, ਪਰ ਤੁਸੀਂ ਤੇ ਇਹੋ ਜਿਹੇ ਕੰਮ ਕਰਨੇ ਸੀ ਨਾ, ਆਉਂਦੇ ਨਾ ਕਿੰਨਾ ਮੀਟਰ ਬਲਿਆ ਵਾ।
ਅਜੇ ਹੁਣੇ ਮਾਤਾ ਅਜੇ ਤੇਰੇ ਗਾੜੀ ਗਾੜੀ ਆਇਆ ਵਾ ਤੇ ਚਲਾਇਆ ਵਾ।
ਚਲਾਇਆ ਵਾ ਗਾੜੀ ਗੜੀ, ਹੁਣ ਮੈਨੂੰ ਕੀ ਪਤਾ ਸਵੇਰ ਦਾ ਚਲਾਇਆ ਕਿ ਕਦੋਂ ਦਾ ਚਲਾਇਆ ਤੂੰ।
ਇਦਾਂ ਕਰ ਵੀ ਘਰ ਘਰੇ ਲਵਾ ਲਾ ਕੈਮਰੇ ਤੇ ਅ- ਤੈਨੂੰ ਦੂਜਾ ਮੋਬਾਈਲ ਲੈ ਦਿੰਨੇ ਆ ਤੇ ਅਟੈਚ ਕਰਾ ਲਾ ਨਾਲ, ਤੇ ਬਾਹਰ ਵੀ ਗਈ ਵੇਂਦੇ ਰਹਿ ਗਈ ਘਰ ਕੀ ਚੱਲਦਾ ਕੀ ਨਹੀਂ ਚੱਲਦਾ।
ਇਹੋ ਜਿਹੇ ਤੁਹਾਨੂੰ ਪੁੱਠੇ ਕੰਮ ਆਉਂਦੇ, ਮੈਨੂੰ ਨਹੀਂ ਆਉਂਦੇ।
ਪੁੱਠੇ ਕਰਦੇ ਆ, ਗੋਡੇ ਗੋਡੇ ਗਰਮੀ ਆ, ਬਾਹਰੋਂ ਆਇਆ ਮੈਂ ਤੇ ਮੈਂ ਕਿਹਾ ਚੱਲ ਆ ਘੜੀ ਇੱਥੇ ਪੈ ਜਾਣਾ, ਇੱਥੇ ਥੱਲੇ ਪੈ ਜਾਣਾ।
ਚੱਲ ਕਰ ਬੰਦ ਇਹਨੂੰ।
ਕਰ ਦਿੰਦਾ ਵਾ। ਮਾਤਾ ਤੂੰ ਹੀ ਨਾ ਸਾਹ ਹੀ ਪੀਤਾ ਹੀ ਮੇਰਾ।
ਤੂੰ ਵੀ ਨਾ। ਕਾਹਦਾ ਸਾਹ ਪੀਤਾ ਵਾ?
ਲੈ ਕਰਤਾ ਨਾ ਬੰਦ, ਹੁਣ ਤੇ- ਹੁਣ ਤੈਨੂੰ ਠੰਡ ਪੈ ਜਾਣੀ ਆ। ਸਾਨੂੰ
ਠੰਡ ਕਾਹਦੀ ਪੈ ਜਾਣੀ ਆ? ਉਹ ਕਿੱਥੇ ਗਈ ਆ? ਨਾ ਪਾਣੀ ਨਾ ਧਾਣੀ।
ਇੱਥੇ ਬਾਹਰ ਰਸੋਈ ਝੁਣੀ।
ਰਸੋਈ ਵਿੱਚ ਉਹਨੂੰ ਨੀ ਪਤਾ ਮੈਂ ਸੁਣ ਵੀ ਸੁਣਦੀ ਨੀ ਉਹਨੂੰ ਮੇਰੀ ਆਵਾਜ਼ ਵੀ ਮੈਂ ਪਾਣੀ ਲੈ ਕੇ ਆਵਾਂ।
ਚਲ ਮੈਂ ਆਵਾਜ਼ ਮਾਰਦਾ, ਗੋਪੀ ਉਹ ਮਾਤਾ ਆ ਗਈ ਆ, ਪਾਣੀ ਪਿਆ ਮਾਤਾ ਨੂੰ।
ਉਸ ਤਰ੍ਹਾਂ ਤਾਂ ਬੜੀਆਂ ਰਾਹ 'ਚ ਸਪੀਲਾਂ ਲੱਗੀਆਂ ਸੀ, ਪਰ ਫੇਰ ਵੀ ਮੂੰਹ ਸੁੱਕਦਾ ਵਾ ਘਰ ਆਇਆ।
ਤੇ ਛਬੀਲਾਂ ਲੱਗੀਆਂ ਤੇ ਬੋਤਲ ਹੀ ਭਰਾ ਲਿਆਉਂਦੇ ਪਾਣੀ ਵਾਲੀ, ਅਸੀਂ ਪੀ ਲੈਂਦੇ, ਘਰ ਤੇ ਤੂੰ ਬਣਾਉਣ ਦੇਣਾ ਨਹੀਂ।
ਮੈਂ ਕੀ ਪਤਾ ਮਗਰੋਂ ਮੇਰੇ ਬਣਾ ਕੇ ਪੀ ਨਹੀਂ ਲਿਆ ਤੁਸੀਂ, ਮੈਨੂੰ ਕੀ ਪਤਾ।
ਉਹ ਨਹੀਂ ਮਾਤਾ, ਕਿੱਥੋਂ ਪੀ ਲਿਆ?
ਮੇਰੇ ਮਗਰੋਂ ਤਾਂ ਬਥੇਰਾ ਕੁਛ ਕਰਦੇ ਹੀ ਆ ਵੀ ਮਾਤਾ
ਆਹ ਖੰਡ ਵਾਲੀ ਉਥੋਂ ਤੂੰ ਜਿੰਦਾ ਮਾਰ ਕੇ ਗਈ ਆ।
ਆਹ ਮਾਰ ਕੇ ਗਈ ਮੈਂ ਜਿੰਦਾ।
ਇੰਨੀ ਖੰਡ ਰੱਖ ਕੇ ਗਈ ਆ ਚਾਹ ਜੋਗੀ ਵੀ ਚਾਹ ਬਸ ਹੋ ਜੇ।
ਚਾਹ ਹੋ ਜੇ।
ਆ ਲੈ ਆ ਗਈ ਉਹ, ਪੀ ਲਾ ਪਾਣੀ।
ਆਲੂ ਪਾਣੀ ਲੈਂਦੇ ਲਸੂੜੇ।
ਆਹੋ ਆ ਹੀ ਲੈ ਰੱਖ ਉੱਥੇ।
ਆ ਲੈਣ ਤੇ ਪੰਜ ਸੱਤ ਕਿਲੋ ਵੇ ਕਿਲੋ ਲਸੂੜਾ ਹੀ ਤੇ ਆਪ ਗਰਮੀ 'ਚ ਗਈ ਤੇ ਗਰਮੀ 'ਚ ਆਈ।
ਨਹੀਂ, ਦੋ ਕਿਲੋ ਧੋਣੇ ਆ।
ਦੋ ਕਿਲੋ ਹੈਗੇ ਆ।
ਆਹੋ।
ਆਹੋ ਆਹੋ ਆਈ ਪੰਜਾਹ ਰੁਪਏ ਕਿਲੋ ਖੱਜਲ ਹੋਣੇ, ਸੌ ਰੁਪਏ ਦਾ ਲਸੂੜੇ ਤੇ ਸਾਰਾ ਦਿਨ ਕੱਢ ਆਈ।
ਆਹ, ਕੱਢ ਆਈ ਆ ਸਾਰਾ ਦਿਨ। ਮੈਂ ਤੁਹਾਡਾ ਕੀ ਲੈ ਗਈ ਚੁੱਕ ਕੇ?
ਉਹਦਾ ਇਹ ਗੱਲ ਹੈਗੀ,
ਸਰਕਾਰੀ ਬੱਸ ਤੇ ਗਈ ਤੇ ਸਰਕਾਰੀ ਤੇ ਮੈਂ ਆ ਗਈ।
ਤੇਰੇ ਕੋਲ ਸ਼ਾਂਤੀ ਬੜੀ
ਆਹੋ ਕੇ ਮਾਂ ਪਿਓ ਘਰੋਂ ਕੱਢਿਆ, ਸ਼ਾਂਤੀ ਵੀ ਨਿਆਣਿਆਂ ਨੂੰ ਮਿਲਦੀ ਹੁੰਦੀ ਆ ਕਿ।
ਆ ਕਿੰਨਾ। ਆਹੋ, ਏਸੀ ਲਾ ਕੇ ਮਜ਼ੇ ਨਾਲ ਸੁੱਤੇ ਹੀ।
ਸੁੱਤੇ ਹੀ ਮਜੇ ਨਾਲ।
ਆਹ ਚੱਲ ਠੀਕ ਆ, ਮੈਂ ਕਰ ਲਾਂ ਕੋਈ ਕੰਮ ਧੰਦਾ, ਸੁੱਤੇ ਨੂੰ ਠਾਲਤਾ ਤੂੰ।
ਸੁੱਤੇ ਨੂੰ ਠਾਲਤਾ।
ਆਹ
ਪੰਜ ਵਾਰ ਚੱਲੇ ਆ, ਡੰਗਰਾਂ ਵੱਲ ਨੀ ਧਿਆਨ ਤੇਰਾ?
ਉਹ ਚੱਲਿਆ, ਉਧਰ ਹੀ ਚੱਲਿਆ ਮੈਂ।
ਉਧਰੇ ਚੱਲਿਆ, ਲੋਕੀ ਕਿਤੇ ਭੱਜੇ ਫਿਰਨ ਡਏ, ਕੋਈ ਕੁਛ ਕਰਨ ਡਿਆ, ਕੋਈ ਕੁਛ ਕਰਨ ਡਿਆ।
ਤੇ ਮਾਸੀ ਨਾਲ ਕੋਈ ਕ- ਮਤਲਬ ਰਾਜੀ ਬਾਜੀ ਪੁੱਛੀ ਜਾਂ ਪਿੱਛੇ ਦਾ ਫਿਕਰ ਖਾਂਦਾ ਰਿਹਾ ਤੈਨੂੰ? ਪਿੱਛੇ ਸਾਡੀ ਚੁਗਲੀਆਂ ਕਰਕੇ ਆਈ ਹੋਣੀ ਵੀ ਇਦਾਂ ਕਰਦੇ ਇਦਾਂ ਕਰਦੇ।
ਆਹੋ ਚੁਗਲੀਆਂ ਕਰਕੇ ਆਈ।
ਜਦੋਂ ਦੋਵੇਂ ਭੈਣਾਂ ਇਕੱਠੀਆਂ ਹੁੰਦੀਆਂ ਫਿਰ ਗੱਲਾਂ ਤੇ ਉਹੀ ਹੁੰਦੀਆਂ।
ਚੁਗਲੀਆਂ ਚਗਲੀਆਂ ਨਹੀਂ ਮੈਂ ਕਿਸੇ ਦੀਆਂ ਕਰਦੀ ਹੁੰਦੀ।
ਆਹ ਕਰਦੀ ਨਹੀਂ।
ਆਹ ਤੁਹਾਨੂੰ ਸਗੋਂ ਜਾ ਜਾ ਕੇ ਪਾ ਪੱਠੇ।
ਮੈਂ ਪਾਵਾਂ ਪੱਠੇ।
ਡੰਗਰਾਂ ਨੇ ਮੂੰਹ ਥਾਂ ਨੂੰ ਚੁੱਕੇ, ਪਾਣੀ ਵੀ ਪਤਾ ਨਹੀਂ ਡਾਇਆ ਕਿ ਨਹੀਂ ਡਾਇਆ। ਅੰਦਰ ਵੜ ਕੇ ਤੇ ਸੁੱਤਾ ਵਾ।
ਮੰਮੀ,
ਹਾਂ।
ਸੌਦਾ ਖਤਮ ਹੋਇਆ ਅਜੇ, ਇਹ ਪੱਤੀ ਵੀ ਲਿਆਉਣ ਵਾਲੀ ਆ ਤੇ ਆਲੂ ਗੰਢੇ ਵੀ ਨਹੀਂ ਹੈਗੇ।
ਅੱਛਾ, ਤੇ ਪੱਤੀ ਤੇ ਪਾਉਣੀ ਥੋੜੀ ਆ, ਕਿੰਨੀ ਕਿੰਨੀ ਤੇ ਤੂੰ ਪੱਤੀ ਪਾਉਣੀ ਆ।
ਆਹੋ। ਆਹ ਤੇ ਪੱਤੀ ਪਈ ਹੋਵੇ ਤੇ ਚਾਹ ਸਵਾਦ ਲੱਗਦੀ ਆ।
ਪੱਤੀ ਹੈਗੀ ਆ।
ਮੰਗਾਈ ਸੀਗੀ?
ਆਹੋ, ਤੂੰ ਜਿਹੜੀ ਇੰਨੇ ਇੰਨੀ ਪਾਉਂਦੀ ਰਹੀ ਆ ਤੇ ਚਾਹ ਕਿਤੇ ਕਿੰਨੀ ਕੁ ਹੁੰਦੀ ਸੀਗੀ, ਦੋ ਕੱਪ ਤੇ ਚਾਹ ਦੇ, ਤੇ ਉਹ ਸਾਰੀ ਮੈਂ ਸੁਕਾ ਕੇ ਰੱਖੀ ਆ, ਕਿੱਲੋ ਪੱਤੀ ਆ।
ਹਾਂ। ਇਹ ਸੁਕਾ ਕੇ ਰੱਖ ਲਈ ਤੁਸੀਂ?
ਆਹੋ, ਉਹ ਟਰੰਕ ਦੇ ਵਿੱਚ ਪਈ ਆ।
ਮੈਂ ਵੀ ਕਹਾਂ ਵੀ ਉਹ ਪਤੀਲਾ ਪਤਾ ਨਹੀਂ ਕਿੱਦਾਂ ਵਿਹਲਾ ਹੋ ਜਾਂਦਾ, ਮੰਮੀ ਲੱਗਦਾ ਮੱਝਾਂ ਮੁੱਝਾਂ ਨੂੰ ਪਾ ਆਉਂਦੇ ਆ।
ਨਹੀਂ, ਪੱਤੀ ਮੈਂ ਰੱਖੀ ਆ, ਕਿੱਲੋ ਪੱਤੀ ਆ, ਤੇ ਆਲੂ ਗੰਢੇ ਤੈਨੂੰ ਮੈਂ ਵਾਧੂ ਮੰਗਾ ਦਿੰਨੀ ਆ, ਤੇ ਪੱਤੀ ਉਹ ਵਰਤਣੀ ਆ।
ਤੇ ਪੱਤੀ ਉਹੇ ਉਹੇ ਪਾਵਾਂਗੇ, ਉਹਦੀ ਚਾਹ ਹੀ ਨਹੀਂ ਚੰਗੀ ਲੱਗਣੀ।
ਆਹੋ, ਉਹ ਵਰਤਣੀ ਆ। ਤੂੰ ਬਣਾ ਕੇ ਤੇ ਵੇਖੀ, ਤੁਹਾਡੇ ਮਗਰ ਲੱਗਾ ਤੇ ਤੁਸੀਂ ਤੇ ਘਰ ਉਜਾੜ ਦੋ।
ਹਾਏ ਮੰਮੀ, ਇੰਨੀਆਂ ਕੰਜੂਸੀਆਂ ਨਹੀਂ ਚੰਗੀਆਂ ਹੁੰਦੀਆਂ।
ਕਾਹਦੀ ਕੰਜੂਸੀ ਆ? ਆਪਣੀ ਚੀਜ਼ ਦੀ ਕਾਹਦੀ ਕੰਜੂਸੀ ਹੁੰਦੀ ਆ? ਤੂੰ ਤਾਂ ਇੰਨੇ ਇੰਨੇ ਨੀ ਪਾ ਪੱਤੀ ਪਾਉਂਦੀ ਤੇ ਰਿੱਝਦੀ ਵੀ ਨਹੀਂ ਤੇ ਚੱਲ। ਤੇ ਮੈਂ ਉਹ ਕੱਢ ਕੇ ਤੇ ਸੁਕਾ ਕੇ ਕੋਠੇ ਦੇ ਉੱਤੇ ਤੇ ਮੈਂ ਕਿੱਲੋ ਹਰੀ ਪੱਤੀ ਰੱਖੀ ਆ, ਤੇ ਬੜੀ ਆ ਉਹ ਪੱਤੀ, ਪਹਿਲੋਂ ਉਹ ਵਰਤਣੀ ਆ ਤੇ ਫੇਰ ਪੱਤੀ ਲਿਆਵਾਂਗੇ।
ਤੇ ਰੱਖੀ ਕਿੱਥੇ ਆ?
ਟਰੰਕ ਦੇ ਵਿੱਚ ਰੱਖੀ ਆ।
ਤੇ ਉਹ ਮੈਂ ਮੰਗਾ ਦਿੰਨੀ, ਉਹ ਮੰਗਾ ਦਿੰਨੀ ਆ ਮੈਂ ਵਾਧੂ ਤੈਨੂੰ।
ਚਲੋ ਫਿਰ ਆਲੂ ਗੰਢੇ ਤੇ ਮੰਗਾ ਕੇ ਦਿਓ, ਫਿਰ ਮੈਂ ਸਬਜ਼ੀ ਤੇ ਬਣਾਉਣ ਵਾਲੀ ਬਣਾ। ਚਲੋ ਫਿਰ ਮੰਗਾ ਦਿਓ।
ਆਹ ਜੋਦਾ ਕਿੱਥੇ ਆ?
ਅੰਦਰ ਹੀ ਹੋਣੇ ਆ।
ਜੋਦੇ,
ਹਾਂ ਮਾਤਾ, ਆਵਾਜ਼ਾਂ ਮਾਰਨ ਡਈ ਆ।
ਇਹ ਨਾ ਆਖਣ ਡਈ ਆ ਵੀ ਆਲੂ ਗੰਢੇ ਹੈ ਨੀਗੇ, ਤੇ ਏਦਾਂ ਕਰ ਵੀ ਆ ਲੈ ਪੈਸੇ, ਤੇ ਕੋਹ ਵਿੱਚੋਂ ਲੈ ਵੀ ਉਹਦਾ ਨਾ ਲਸੂੜੇ ਲਿਆਂਦੇ ਆ, ਉਹਦਾ ਚਾ ਮਸਾਲਾ ਲਿਆਉਣਾ ਵਾ, ਤੇ ਵੀਹਾਂ ਕੁ ਰੁਪਈਆਂ ਦਾ ਉਹ ਲੈ ਆਵੀਂ ਮਸਾਲਾ, ਤੇ ਅੱਧਾ ਅੱਧਾ ਕਿੱਲੋ ਆਲੂ ਗੰਢੇ ਲੈ ਆਵੀਂ, ਤੇ ਬਾਕੀ ਜਿਹੜੇ ਪੈਸੇ ਬਚਣਗੇ ਲੈ ਆਵੀਂ ਤੇ ਮੈਨੂੰ ਦਵੀਂ ਲਿਆਣ ਕੇ।
ਅੱਛਾ। ਹੂੰ। ਮਾਤਾ, ਅੱਧਾ ਅੱਧਾ ਕਿਲੋ ਆਲੂ ਗੰਢੇ? ਮੈਂ ਮੈਂ ਨਹੀਂ ਜਾਣਾ ਲੈਣ, ਮੈਂ ਬੇਇੱਜ਼ਤੀ ਕਰਾਉਣੀ ਉੱਥੇ ਮੰਗਦੇ ਆ।
ਆਹੋ, ਲੰਘ ਜਾਣੇ ਚਾਰ ਪੰਜ ਦਿਨ। ਤੇ ਲੈ ਦੱਸ, ਉਹ ਉਹਨਾਂ ਨੇ ਵੇ- ਵੇਚਣੀਆਂ ਹੀ ਆ ਚੀਜ਼ਾਂ, ਉਹਨਾਂ ਉੱਥੇ ਤੇ ਨਹੀਂ ਰੱਖਣੀਆਂ।
ਮੈਂ ਨਹੀਂ ਜਾਣਾ ਜੋੜਾ, ਮੈਨੂੰ ਤਾਂ ਲੈਂਦਾ ਸ਼ਰਮ ਆਉਂਦੀ ਉੱਥੇ।
ਸ਼ਰਮ ਕਾਹਦੀ ਆਪਣੀ ਚੀਜ਼ ਦੀ?
ਆਹ
ਪੈਸੇ ਦੇਣੇ ਚੀਜ਼ ਲਿਆਉਣੀ ਐ, ਤੂੰ ਕਿਹੜੇ ਵੀ ਮੁਫਤ ਉੱਥੋਂ ਚੁੱਕ ਲਿਆਉਣੇ ਆ।
ਚੀਜ਼ ਚੰਗੀ ਕਹਿਤਾ ਵੀ ਬੋਰੀ ਆਲੂਆਂ ਦੀ ਲਿਆਈ ਤੇ ਬੋਰੀ ਗੰਢਿਆਂ ਦੀ ਲੈ ਆਈ, ਅੱਧਾ ਅੱਧਾ ਕਿਲੋ ਲੈਂਦੇ ਉੱਥੇ। ਦੁਕਾਨ ਦਾ ਤਾਂ ਅੱਗੇ ਮ- ਮਜ਼ਾਕ ਕਰਨ ਨਹੀਂ ਹਟਦਾ ਵੀ ਮਾਤਾ ਤੁਹਾਡੀ ਆਉਂਦੀ ਆ ਤੇ ਕਦੀ ਕਦੀ ਮੁਫਤ ਚ ਧਨੀਆ ਪਾ ਦੇ, ਆ ਮਿਰਚਾਂ ਦੇ ਦੇ, ਕੋਈ ਨਾ ਕੋਈ ਦਸਾਂ
ਉਹ ਸੱਚ ਹਰੀਆਂ ਮਿਰਚਾਂ ਵੀ ਹੈ ਨੀ ਗੀਆਂ ਹੋਣੀਆਂ, ਉਹਨੇ ਦੱਸੀਆਂ ਤੇ ਨਹੀਂ ਹੋਣੀਆਂ ਹੀ ਨੀ ਗੀਆਂ।
ਦਸਾਂ ਰੁਪਏ ਦੀ ਤੂੰ ਸਬਜ਼ੀ ਲੈਣੀ ਹੈ ਤੇ ਸਮਾਨ ਉਹਨਾਂ ਕੋਲ ਵਾਧੂ ਮੰਗੀ ਜਾਣੀ। ਪਤਾ ਕਿੰਨੀ ਬੇਇੱਜ਼ਤੀ ਕਰਦੇ ਹੋ, ਆਪਣੇ ਆਪ ਬੇਇੱਜ਼ਤੀ ਮਹਿਸੂਸ ਹੁੰਦੀ ਮੈਨੂੰ, ਮੈਂ ਨਹੀਂ ਜਾਣਾ।
ਬੇਇੱਜ਼ਤੀ ਮਹਿਸੂਸ ਤੈਨੂੰ ਬਹੁਤ ਹੁੰਦੀ ਆ। ਲੈ ਫੜ ਪੈਸੇ ਤੇ ਲੈ ਕੇ ਤੇ ਆ ਸਮਾਨ, ਤੈਨੂੰ ਨਾ ਕਲਾਵਾਂ ਤੇ ਕਿਹਨੂੰ ਕਲਾਵਾਂ?
ਤਾਂ ਇਕੱਠਾ ਹੋ ਵਾਧੂ ਮੰਗਾ ਲਾ ਨਾ।
ਤੇ ਥੋੜੇ ਪੈਸੇ ਆ, ਕਿੰਨੇ ਪੈਸੇ ਤੈਨੂੰ ਮੈਂ ਦੇਣ ਡਈ ਆ?
ਅੱਸੀ ਰੁਪਏ ਆ ਸਾਰੇ,
ਆਹੋ, ਤੇ ਅੱਸੀ ਥੋੜੇ ਹੁੰਦੇ ਆ ਕਿਤੇ?
ਉਹ ਤੋਂ ਵਿੱਚੋਂ ਵੀ ਕਹਿੰਦੀ ਮੈਨੂੰ ਵਾਪਸ ਲਿਆ ਦੇ ਦੇਈਂ।
ਵਾਪਸ ਲਿਆਂਦੀ।
ਮੈਂ ਕਹਿੰਦਾ ਆਲੂ ਗੰਢੇ ਰਹਿਣ ਦਿੰਦੇ ਆ, ਆਹ ਲਸੂੜੇ ਤੋਂ ਲਿਆਂਦੇ ਆ, ਉਹਨਾਂ ਦਾ ਸਮਾਨ ਲਿਆਂਦੇ ਚਾਰ ਭਰਾ ਤੇ ਰੋਟੀ ਉਹਨਾਂ ਖਾ ਲਿਆ ਕਰਾਂਗੇ।
ਉਹ ਤੇ ਚਲੋ ਖਾਣੀ, ਉਹਦੇ ਨਾਲ ਅਚਾਰ ਪਊਗਾ ਤੇ ਖਾਵਾਂਗੇ।
ਆਹ ਤਾਂ ਆਲੂ ਗੰਢੇ ਰਹਿਣ ਦੇ, ਫਿਰ ਕੀ ਕਰਨੇ ਆ?
ਆਲੂ ਗੰਢੇ ਵੀ ਲਿਆਵੀਂ, ਅਜੇ ਅਚਾਰ ਅੱਜ ਹੀ ਨਹੀਂ ਪੈ ਜਾਣਾ। ਅਜੇ ਮੈਂ ਥੱਕੀ ਆਈ ਆ, ਉਹਨਾਂ ਨੂੰ ਬਾਲੂੰਗੀ, ਸੁਕਾਉਂਗੀ, ਫੇਰ ਹੀ ਅਚਾਰ ਪਾਉਂਗੀ। ਮੁੜ ਕੇ ਅਚਾਰ ਨਾਲ ਹੀ ਖਾਇਆ ਕਰਾਂਗੇ, ਬੜੇ ਸਵਾਦ ਅਚਾਰ ਬਣਦਾ ਵਾ ਇਹਦਾ ਲਸੂੜਿਆਂ ਦਾ।
ਮਾਤਾ ਮੈਨੂੰ ਨਹੀਂ, ਮੈਂ ਮੇਰਾ ਨਹੀਂ ਜੀ ਕਰਦਾ ਜਾਣ ਨੂੰ।
ਜਾ ਜਾ ਲਿਆ, ਉਹਨੇ ਸਬਜ਼ੀ ਬਣਾਉਣੀ ਆ, ਫੇਰ ਉਹਨੇ ਪੁੱਛਣਾ ਵਾ ਲਿਆਂਦੇ ਨੀ ਗੇ।
ਉਹ ਬਾਹਰ ਸਬਰੀਰ ਖੇਡਣ ਡਈ ਆ, ਉਹਨੇ ਕਹਿਣਾ ਪਾਪਾ ਮੇਰੇ ਵਾਸਤੇ ਕੁਛ ਲੈ ਆਈ, ਤੇ ਪੈਸਾ ਮੇਥੋਂ ਅੱਸੀ ਰੁਪਏ ਦਾ ਮੈਂ ਕੀ ਕੀ ਲਿਆਉਂ?
ਤੇ ਪਾਪਾ ਨੂੰ ਤੂੰ ਤੇ ਦੱਸ ਕੇ ਜਾਣਾ ਕੁੜੀ ਨੂੰ ਵੀ ਮੈਂ ਚੱਲਿਆ ਵਾਂ।
ਤੂੰ ਜਦ ਜਾਣਾ ਨਿਆਣਾ ਖਾੜੇ ਪੈਂਦਾ ਹੀ ਆ।
ਖੜੇ ਪੈਂਦਾ ਨਿਆਣਾ, ਤੁਸੀਂ ਤੇ ਉਹੀ ਖਨੀ ਕਿਉਂ ਉਜਾੜਾ ਧਰਿਆ ਵਾ। ਕਿਤਨਾ ਪੈਸਾ ਬਣਦਾ ਪੋਰਿਆ ਪੋਰਿਆ ਕਰਕੇ।
ਚੱਲ ਇੱਕ ਮਿੰਟ, ਮੈਂ ਅੱਧਾ ਕਿਲੋ ਗੰਢੇ ਤੇ ਅੱਧਾ ਕਿਲੋ ਆਲੂ ਲੈ ਤੇ ਆਉਣਾ, ਤੇ ਇਹਨਾਂ ਨੂੰ ਨਾ ਸਾਂਭ ਕੇ ਰੱਖ ਲਈ, ਫਿਰ ਹਵਾ ਨਾ ਲੱਗਣ ਦੀ ਇਹਨਾਂ ਨੂੰ।
ਆਹੋ, ਕਿਉਂ ਸਾਂਭ ਕੇ ਰੱਖਣੇ, ਸਬਜ਼ੀ ਨਹੀਂ ਬਣਾਉਣੀ?
ਉੱਥੇ ਵਿਖਾਤਾ ਨਾ ਸਬਜ਼ੀ ਨੂੰ ਉੱਥੇ ਵੀ ਆਹ ਲਾ ਸਬਜ਼ੀ ਜਿਹੜੀ ਚੀਜ਼ ਨਾ ਉਹ ਅਨਾਜ ਦਾ ਸੁਹਾ ਕੇ ਤੇ ਫੇਰ ਮੁੜ ਕੇ ਕੱਢ ਲਈ, ਉਹ ਰੰਗ ਚੜਿਆ ਕਰੂ।
ਮੇਰੀ ਗੱਲ ਸੁਣ, ਦੋ ਆਲੂ ਪਾਏ ਹੋਣ, ਇੱਕ ਨਿੱਕਾ ਜਿਹਾ ਗੰਢਾ ਪਾਇਆ ਹੋਵੇ ਤੇ ਸਬਜ਼ੀ ਸਵਾਦ ਬਣ ਜੇ, ਇਹਨਾਂ ਵਿੱਚ ਲਸਣ ਪਾਓ।
ਅੱਧਾ ਕਿਲੋ ਨੂੰ ਆਲੂ ਚੜ੍ਹਨੇ ਕਿੰਨੇ ਕਿ ਦੋ ਹੀ ਚੜ੍ਹਨੇ ਆ?
ਆਹੋ, ਦੋ ਚੜਨੇ ਅੱਲਾ ਟੜੇ ਆਲੂ ਆ, ਨਿੱਕੇ ਵੇਖ ਕੇ ਪਾਵਾ ਲਈ।
ਇਹ ਜਿਹੜੇ ਆਲੂ ਆ। ਆਹੋ, ਮੈਂ ਬੇਰਾਂ ਬੇਰਾਂ ਜਿਹੜੇ ਲਿਆਵਾਂ।
ਤੂੰ ਤੇ ਫਿਰ ਗੱਲਾਂ ਕਰੀ ਜਾਂਦਾ, ਮੈਂ ਤੈਨੂੰ ਵਧਾਈ ਜਾਂਦਾ ਗੱਲਾਂ।
ਵਧਾਈ ਜਾਂਦਾ, ਪਤਾ ਨਹੀਂ ਮਾਤਾ ਉਵੇਂ ਹੀ ਨਾ।
ਆਹ, ਮੈਨੂੰ ਨਹੀਂ ਪਤਾ, ਮੈਂ ਹੀ ਆਉਂਦਿਆਂ ਫੜ ਲਿਆਉਂਦੀ।
ਇਹ ਗੱਲ ਚੰਗੀ ਸਗੋਂ ਆਪ ਲਿਆਉਂਦੀ ਚੰਗਾ ਨਾਲ ਤੂੰ ਮਿਰਚਾਂ ਵੀ ਮੁਫਤ ਚ ਲੈ ਆਉਣੀਆਂ, ਧਨੀਆ ਵੀ ਮੁਫਤ ਚ ਲੈ ਆਉਣਾ ਸੀ।
ਆਹੋ, ਉਹ ਨਹੀਂ ਮੈਨੂੰ ਪਤਾ ਹੀ ਨਹੀਂ ਵੀ ਸਭ ਕੁਛ ਮੁੱਕਾ ਘਰੋਂ।
ਆਹ ਲਿਆ ਦੇਣਾ ਤੈਨੂੰ।
ਕੀ ਪਤਾ ਵਾ ਕੀ ਬਣਾ ਬਣਾ ਖਾਂਦੇ ਰਹੇ, ਟੋਕਰੀ ਭਰੀ ਸੀਗੀ ਆਲੂਆਂ ਦੀ ਆਉਂਦਿਆਂ ਨੂੰ ਮੇਰੇ ਰ- ਜਦੋਂ ਮੈਂ ਗਈ ਆ।
ਆਹ ਮਗਰੋਂ ਅਸੀਂ ਚਿਪਸ ਬਣਾ ਲਈ ਨਾ ਉਹਦੀ।
ਗੰਢੇ ਵੀ ਹੈਗੇ ਸੀ, ਆਲੂ ਵੀ ਹੈਗੇ ਸੀਗੇ, ਤੇ ਖਰੀ ਕੀ ਇੱਕ ਦਿਨ ਦੇ ਵਿੱਚ ਹੀ ਉਹ ਕ- ਇਹ ਮੁਕਾਤਾ ਸਭ ਕੁਛ ਹੀ ਤੁਸੀਂ।
ਹੂੰ ਮੁਕਾਤਾ ਇਹ ਵੇਚਤਾ ਮਗਰੋਂ।
ਚੱਲ ਗੱਲਾਂ ਨਾ ਕਰ, ਜਾ ਲਿਆ ਜਾ ਕੇ।
ਲਿਆ ਦਿੰਨਾ ਵਾ, ਜਾਨ ਛੱਡਣੀ ਤੂੰ ਜਿੰਨਾ ਚਿਰ ਲਿਆਂਦੀ ਨਾ।
ਆਹ, ਜਾਨ ਛੱਡੇਗੀ, ਹੱਦ ਕਰ ਦਿੱਤੀ ਇਹਨੇ, ਪੈਸੇ ਨੂੰ ਪੈਸਾ ਸਮਝਦਾ ਹੀ ਹੈ ਨਹੀਂ ਕਿਤੇ। ਗੋਪੀ ਕਿੱਥੇ ਗਈ ਆ?
ਮੈਂ ਰਸੋਈ 'ਚ ਕੰਮ ਹੀ ਕਰਨ ਡਈ ਸੀ।
ਅੱਛਾ, ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਹਾਂਜੀ।
ਜਿਹੜੇ ਲਸੂੜੇ ਲਿਆਂਦੇ ਆ ਉਹਨਾਂ 'ਚ ਤੇਲ ਵੀ ਪੈਣਾ ਵਾ।
ਹੂੰ ਹੂੰ। ਆਹੋ, ਤੇਲ ਤੇ ਪੈਣਾ, ਤੇਲ ਤੋਂ ਬਿਨਾਂ ਥੋੜੀ ਅਚਾਰ ਬਣਨਾ।
ਆਹੋ, ਤਾਂ ਫੇਰ ਹੀ ਅਚਾਰ ਬਣਨਾ ਵਾ।
ਆਹੋ।
ਤੇ ਮੇਰਾ ਇਰਾਦਾ ਵਾ ਵੀ ਤੇਰੀ ਮਾਸੀ ਜਿਹੜੀ ਆ ਉਹਨਾਂ ਦੀ ਘਰ ਦੀ ਸਰੋਂ ਬੜੀ ਆ।
ਉਹ ਵੱਡੀ ਮਾਸੀ ਦੇ?
ਆਹੋ, ਤੇ ਮੈਨੂੰ ਫੋਨ ਲਾ ਕੇ ਦੇ ਹਾਂ, ਤੇ ਮੈਂ ਉਹਨੂੰ ਪੁੱਛਿਆ ਵੀ ਤੇਲ ਕਢਾਇਆ ਵਾ।
ਹਾਂ।
ਜਿਸ ਤਰ੍ਹਾਂ ਮੈਂ ਲਸੂੜੇ ਲੈ ਆਈ, ਇਸ ਤਰ੍ਹਾਂ ਮੈਂ ਤੇਲ ਵੀ ਲੈ ਆਉਂਗੀ ਜਾ ਕੇ।
ਅੱਛਾ।
ਆਹ, ਤੇ ਮੈਨੂੰ ਫੋਨ ਲਾ ਕੇ ਦੇ।
ਤੇ ਫੋਨ ਮੇਰੇ ਫੋਨ 'ਚ ਤੇ ਬੈਲੈਂਸ ਹੀ ਨਹੀਂ ਹੈਗਾ, ਪੈਸੇ ਹੀ ਨਹੀਂ ਹੈਗੇ।
ਪੈਸੇ ਨਹੀਂ ਹੈਗੇ?
ਆਹੋ।
ਪੈਸੇ ਤਾਂ ਤੈਨੂੰ ਇਹ ਹੁਣ ਪਵਾ ਕੇ ਦਿੱਤੇ, ਥੋੜੇ ਦਿਨ ਹੋਏ ਆ, ਤੇ ਤੂੰ ਤੇ ਫੋਨ ਤੇ ਜਦੋਂ ਲੱਗੇ ਰਹਿਣਾ ਲੱਗੇ ਰਹਿਣਾ ਤੇ ਪੈ- ਪੈਸੇ ਕੀ ਕਰਨ?
ਨਹੀਂ, ਫੋਨ ਤੇ ਭਾਵੇਂ ਲੱਗੇ ਰਹੋ ਤੇ ਭਾਵੇਂ ਨਾ ਲੱਗੇ ਰਹੋ, ਅਠਾਈਆਂ ਦਿਨਾਂ ਬਾਅਦ ਜਿਹੜੇ ਪੈਸੇ ਪਵਾਉਣੇ ਹੀ ਪੈਂਦੇ ਆ, ਉਹ ਖਤਮ ਹੋ ਜਾਂਦੇ ਆ।
ਇਹ ਚੰਗਾ, ਇਹ ਚੰਗਾ ਕੰਮ ਹੀ ਨਾ।
ਆਹੋ।
ਤੇ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਤੇ ਦੱਸਣਾ ਕੀ ਸੀਗਾ, ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਵਾ।
ਮੈਨੂੰ ਕੀ ਪਤਾ ਵਾ, ਪਵਾਇਆ ਨਹੀਂ ਕਰਨੇ, ਇੱਕ ਹੀ ਬਹੁਤ ਆ।
ਆਹੋ, ਉਹਦਾ ਵੀ ਪਿਆ ਹੀ ਰਹਿੰਦਾ ਵਾ ਮਹੀਨਾ ਮਹੀਨਾ ਬਾਅਦ ਲੜ ਲੁੜ ਕੇ ਮੈਂ ਪਵਾਉਣੀ ਆ। ਉਹਦਾ ਆਉਂਦੇ ਆ ਦੂਜਾ ਸਮਰੀਤ ਦੇ ਪਾਪਾ ਤੇ ਫਿਰ ਮੈਂ ਉਹਨਾਂ ਨੂੰ ਉਹਨਾਂ ਦੇ ਫੋਨ ਲੈ ਕੇ ਤੇ ਫਿਰ ਲਵਾ ਦਿੰਦੀ ਫੋਨ।
ਆਹੋ, ਆਉਂਦਾ ਵਾ ਤੇ ਚੇਤੇ ਦੇ ਨਾਲ ਮੈਨੂੰ ਟਾਈਮ ਨਾਲ ਦੱਸੀ, ਤੇ ਸਵੇਰੇ ਫਿਰ ਮੈਂ ਟਾਈਮ ਨਾਲ ਜਾਊਂਗੀ।
ਆਹੋ। ਆ ਫਿਰ
ਤੇ ਅਹ, ਬਸ਼ਰਮੋ ਬਸ਼ਰਮੀ ਦੋ ਲੀਟਰ ਤੇਲ ਤੇ ਦੇਣਗੇ ਹੀ ਨਾ ਮੈਨੂੰ।
ਆਹੋ, ਜੇ ਘਰ ਦਾ ਫਿਰ ਤਾਂ ਦੇਣਗੇ। ਹਾਂ।
ਆਹੋ, ਤੇ ਕੋਹ ਆਪਾਂ ਅਚਾਰ ਚ ਪਾ ਲਾਂਗੇ ਤੇ ਕੋਹ ਆਪਾਂ ਤੜਕੇ ਚ ਵਰਤ ਲਾਂਗੇ।
ਆਹੋ, ਚਲੋ ਏਦਾਂ ਹੀ ਠੀਕ ਆ।
ਆਹੋ,
ਪਰ ਉਹਦਾ ਅਚਾਰ ਇਹਨਾਂ ਚਾ ਜਿਹੜੇ ਲਸੂੜਿਆਂ ਦਾ ਅਚਾਰ, ਇਹ 'ਚ ਤੇਲ ਜ਼ਿਆਦਾ ਪੈਂਦਾ ਵਾ, ਦੋ ਲੀਟਰ ਤਾਂ ਭਾਵੇਂ ਉਦਾਂ ਹੀ ਪੈ ਜਾਵੇ ਇਹ 'ਚ।
ਇੰਨਾ ਤੇਲ
ਆਹੋ, ਕਹਿੰਦੇ ਆ ਭਿਉਂ ਕੇ ਰੱਖੀਦਾ।
ਭੇ ਕੇ ਰੱਖੀ ਦੇ।
ਹਾਂ।
ਵੇਖੀ ਜਾਊਗੀ, ਅੱਗੇ ਮੈਂ ਪਾਉਂਦੀ ਰਹੀ, ਮੈਂ ਤਾਂ ਥੋੜਾ ਹੀ ਪਾਉਂਦੀ ਹੁੰਦੀ ਸੀ ਤੇ ਬੜਾ ਸੋਹਣਾ ਅਚਾਰ ਬਣਦਾ ਹੁੰਦਾ ਸੀ।
ਚਲੋ ਤੁਹਾਨੂੰ ਪਾਉਣਾ ਆਉਂਦਾ ਹੀ ਆ ਫਿਰ।
ਆਹ, ਚੰਗਾ ਫਿਰ।
ਆਹ ਉਸੇ ਹਿਸਾਬ ਨਾਲ ਪਾ ਲਿਓ। ਹਾਂ, ਮੈਂ ਆਉ- ਆਉਂਦੇ ਤੇ ਫਿਰ ਮੈਂ ਲਾ ਦਿੰਦੀ ਫੋਨ ਤੁਹਾਨੂੰ।
ਚੰਗਾ, ਉਹ ਗਿਆ ਵਾ, ਚੱਲ ਆਉਂਦਾ ਤੇ ਫਿਰ ਲਵਾ ਦੀ। ਮੈਨੂੰ ਚੇਤਾ ਭੁੱਲ ਜਾਣਾ ਵਾ, ਆਪ ਚੇਤਾ ਕਰੀ।
ਆਹ। ਨਹੀਂ ਨਹੀਂ, ਮੈਂ ਲਾ ਦੂੰਗੀ। ਚਲੋ ਠੀਕ।
ਹਾਂ, ਚੰਗਾ।